ਮੈਨੂੰ ਮਿਲਣ ਆਉਣਾ ਸੀ, ਆ ਗਏ।
ਨਹੀਂ, ਪਰ ਉਹਨਾਂ ਨੇ ਤੁਹਾਨੂੰ ਮੀਟਿੰਗ ਦੇ ਵਿੱਚ ਬੁਲਾਇਆ ਸੀ ਜੀ ਅੱਜ ਦੇ ਲਈ।
ਮੈਂ ਮੀਟਿੰਗ ਦਾ ਮੈਂਬਰ ਨਹੀਂ, ਮੀਟਿੰਗ ਦਾ ਮੈਂਬਰ ਨਹੀਂ ਮੈਂ।
ਨਹੀਂ, ਪਰ ਅਕਾਲੀ ਦਲ ਦੇ
ਸਪੈਸ਼ਲ ਬੁਲਾਇਆ ਗਿਆ ਸੀਗਾ ਜੀ।
ਨਹੀਂ, ਜਿਹੜਾ ਤੁਹਾਡੇ ਸਵਾਲ ਹੈ, ਸਵਾਲ ਹੀ ਗਲਤ ਤੁਸੀਂ ਕਰ ਰਹੇ ਹੋ। ਤੁਹਾਨੂੰ ਪਹਿਲਾਂ ਜਵਾਬ ਦਿੱਤਾ ਕਿ ਮੈਨੂੰ ਮਿਲਣ ਆਏ ਸੀ, ਮੈਂ ਮਿਲ ਲਿਆ, ਜੀ ਆਇਆਂ ਨੂੰ ਕਿਹਾ, ਪਿਆਰ ਨਾਲ ਤੋਰਿਆ, ਚਾਹ ਪਾਣੀ ਪੀਤੀ।
ਨਾਲ ਸੀ, ਕੋਈ ਲੱਗਦਾ?
ਕੋਈ ਨਹੀਂ, ਬਡਾਲਾ ਸਾਹਿਬ ਸਾਡਾ ਬੱਚਾ ਹੈ, ਉਹਦਾ ਪਿਤਾ ਜੀ ਸਾਡੇ ਭਰਾ ਸੀ ਵੱਡੇ।
ਭੂੰਦੜ ਸਾਹਿਬ, ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਭੂੰਦੜ ਸਾਹਿਬ ਨੂੰ ਬੁਲਾਇਆ ਜਾਏਗਾ, ਬੁਲਾਇਆ ਵੀ ਸੀ ਪਰ ਤੁਸੀਂ ਨਹੀਂ ਗਏ।
ਸਾਰੇ ਕੁਐਸਚਨ ਕਰਨ ਦਾ ਹੱਕ ਹੈ, ਲੇਕਿਨ ਤੁਹਾਡੇ ਕੁਐਸਚਨ ਗਲਤ ਹੈ, ਮੈਂ ਇਹਦਾ ਆਨਸਰ ਨਹੀਂ ਦੇਣਾ ਬਸ।
ਨਹੀਂ, ਪਰ ਉਹ ਕਮੇਟੀ ਨੇ ਬੁਲਾਇਆ ਵੀ, ਉਹ ਤੁਹਾਨੂੰ ਬੁਲਾ ਸਕਦੇ ਸੀ ਜਾਂ ਨਹੀਂ ਬੁਲਾ ਸਕਦੇ ਸੀ?
ਮੈਂ ਤੁਹਾਨੂੰ ਇੱਕੋ ਗੱਲ ਕਹਿ ਤੀ ਵੀ ਪਿਆਰ ਨਾਲ ਬੇਨਤੀ ਕਰਦਾ ਬੇਟਾ ਕਿ ਤੁਸੀਂ ਜੋ ਗੱਲ ਕਹਾਉਣੀ ਚਾਹੁੰਦੇ ਹੋ ਗਲਤ ਹੈ।
ਪਰ ਭੂੰਦੜ ਸਾਹਿਬ, ਭਰਤੀ ਪ੍ਰਕਿਰਿਆ ਦਾ ਕੀ ਹੋਏਗਾ? ਜਿਹੜਾ ਉਹ ਕਹਿ ਰਹੇ ਨੇ ਕਿ ਜਿਹੜਾ ਅਕਾਲੀ ਦਲ ਭਰਤੀ ਪ੍ਰਕਿਰਿਆ ਚਲਾ ਰਿਹਾ ਉਹ ਠੀਕ ਨਹੀਂ, ਉਹ ਕਹਿੰਦੇ ਨੇ।
ਮੈਨੂੰ ਮਿਲਣ ਆਉਣਾ ਸੀ, ਆ ਗਏ।
ਨਹੀਂ, ਪਰ ਉਹਨਾਂ ਨੇ ਤੁਹਾਨੂੰ ਮੀਟਿੰਗ ਦੇ ਵਿੱਚ ਬੁਲਾਇਆ ਸੀ ਜੀ ਅੱਜ ਦੇ ਲਈ।
ਮੈਂ ਮੀਟਿੰਗ ਦਾ ਮੈਂਬਰ ਨਹੀਂ, ਮੀਟਿੰਗ ਦਾ ਮੈਂਬਰ ਨਹੀਂ ਮੈਂ।
ਨਹੀਂ, ਪਰ ਅਕਾਲੀ ਦਲ ਦੇ
ਸਪੈਸ਼ਲ ਬੁਲਾਇਆ ਗਿਆ ਸੀਗਾ ਜੀ।
ਨਹੀਂ, ਜਿਹੜਾ ਤੁਹਾਡੇ ਸਵਾਲ ਹੈ, ਸਵਾਲ ਹੀ ਗਲਤ ਤੁਸੀਂ ਕਰ ਰਹੇ ਹੋ। ਤੁਹਾਨੂੰ ਪਹਿਲਾਂ ਜਵਾਬ ਦਿੱਤਾ ਕਿ ਮੈਨੂੰ ਮਿਲਣ ਆਏ ਸੀ, ਮੈਂ ਮਿਲ ਲਿਆ, ਜੀ ਆਇਆਂ ਨੂੰ ਕਿਹਾ, ਪਿਆਰ ਨਾਲ ਤੋਰਿਆ, ਚਾਹ ਪਾਣੀ ਪੀਤੀ।
ਨਾਲ ਸੀ, ਕੋਈ ਲੱਗਦਾ?
ਕੋਈ ਨਹੀਂ, ਬਡਾਲਾ ਸਾਹਿਬ ਸਾਡਾ ਬੱਚਾ ਹੈ, ਉਹਦਾ ਪਿਤਾ ਜੀ ਸਾਡੇ ਭਰਾ ਸੀ ਵੱਡੇ।
ਭੂੰਦੜ ਸਾਹਿਬ, ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਭੂੰਦੜ ਸਾਹਿਬ ਨੂੰ ਬੁਲਾਇਆ ਜਾਏਗਾ, ਬੁਲਾਇਆ ਵੀ ਸੀ ਪਰ ਤੁਸੀਂ ਨਹੀਂ ਗਏ।
ਸਾਰੇ ਕੁਐਸਚਨ ਕਰਨ ਦਾ ਹੱਕ ਹੈ, ਲੇਕਿਨ ਤੁਹਾਡੇ ਕੁਐਸਚਨ ਗਲਤ ਹੈ, ਮੈਂ ਇਹਦਾ ਆਨਸਰ ਨਹੀਂ ਦੇਣਾ ਬਸ।
ਨਹੀਂ, ਪਰ ਉਹ ਕਮੇਟੀ ਨੇ ਬੁਲਾਇਆ ਵੀ, ਉਹ ਤੁਹਾਨੂੰ ਬੁਲਾ ਸਕਦੇ ਸੀ ਜਾਂ ਨਹੀਂ ਬੁਲਾ ਸਕਦੇ ਸੀ?
ਮੈਂ ਤੁਹਾਨੂੰ ਇੱਕੋ ਗੱਲ ਕਹਿ ਤੀ ਵੀ ਪਿਆਰ ਨਾਲ ਬੇਨਤੀ ਕਰਦਾ ਬੇਟਾ ਕਿ ਤੁਸੀਂ ਜੋ ਗੱਲ ਕਹਾਉਣੀ ਚਾਹੁੰਦੇ ਹੋ ਗਲਤ ਹੈ।
ਪਰ ਭੂੰਦੜ ਸਾਹਿਬ, ਭਰਤੀ ਪ੍ਰਕਿਰਿਆ ਦਾ ਕੀ ਹੋਏਗਾ? ਜਿਹੜਾ ਉਹ ਕਹਿ ਰਹੇ ਨੇ ਕਿ ਜਿਹੜਾ ਅਕਾਲੀ ਦਲ ਭਰਤੀ ਪ੍ਰਕਿਰਿਆ ਚਲਾ ਰਿਹਾ ਉਹ ਠੀਕ ਨਹੀਂ, ਉਹ ਕਹਿੰਦੇ ਨੇ।
ਮੈਨੂੰ ਮਿਲਣ ਆਉਣਾ ਸੀ, ਆ ਗਏ।
ਨਹੀਂ, ਪਰ ਉਹਨਾਂ ਨੇ ਤੁਹਾਨੂੰ ਮੀਟਿੰਗ ਦੇ ਵਿੱਚ ਬੁਲਾਇਆ ਸੀ ਜੀ ਅੱਜ ਦੇ ਲਈ।
ਮੈਂ ਮੀਟਿੰਗ ਦਾ ਮੈਂਬਰ ਨਹੀਂ, ਮੀਟਿੰਗ ਦਾ ਮੈਂਬਰ ਨਹੀਂ ਮੈਂ।
ਨਹੀਂ, ਪਰ ਅਕਾਲੀ ਦਲ ਦੇ
ਸਪੈਸ਼ਲ ਬੁਲਾਇਆ ਗਿਆ ਸੀਗਾ ਜੀ।
ਨਹੀਂ, ਜਿਹੜਾ ਤੁਹਾਡੇ ਸਵਾਲ ਹੈ, ਸਵਾਲ ਹੀ ਗਲਤ ਤੁਸੀਂ ਕਰ ਰਹੇ ਹੋ। ਤੁਹਾਨੂੰ ਪਹਿਲਾਂ ਜਵਾਬ ਦਿੱਤਾ ਕਿ ਮੈਨੂੰ ਮਿਲਣ ਆਏ ਸੀ, ਮੈਂ ਮਿਲ ਲਿਆ, ਜੀ ਆਇਆਂ ਨੂੰ ਕਿਹਾ, ਪਿਆਰ ਨਾਲ ਤੋਰਿਆ, ਚਾਹ ਪਾਣੀ ਪੀਤੀ।
ਨਾਲ ਸੀ, ਕੋਈ ਲੱਗਦਾ?
ਕੋਈ ਨਹੀਂ, ਬਡਾਲਾ ਸਾਹਿਬ ਸਾਡਾ ਬੱਚਾ ਹੈ, ਉਹਦਾ ਪਿਤਾ ਜੀ ਸਾਡੇ ਭਰਾ ਸੀ ਵੱਡੇ।
ਭੂੰਦੜ ਸਾਹਿਬ, ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਭੂੰਦੜ ਸਾਹਿਬ ਨੂੰ ਬੁਲਾਇਆ ਜਾਏਗਾ, ਬੁਲਾਇਆ ਵੀ ਸੀ ਪਰ ਤੁਸੀਂ ਨਹੀਂ ਗਏ।
ਸਾਰੇ ਕੁਐਸਚਨ ਕਰਨ ਦਾ ਹੱਕ ਹੈ, ਲੇਕਿਨ ਤੁਹਾਡੇ ਕੁਐਸਚਨ ਗਲਤ ਹੈ, ਮੈਂ ਇਹਦਾ ਆਨਸਰ ਨਹੀਂ ਦੇਣਾ ਬਸ।
ਨਹੀਂ, ਪਰ ਉਹ ਕਮੇਟੀ ਨੇ ਬੁਲਾਇਆ ਵੀ, ਉਹ ਤੁਹਾਨੂੰ ਬੁਲਾ ਸਕਦੇ ਸੀ ਜਾਂ ਨਹੀਂ ਬੁਲਾ ਸਕਦੇ ਸੀ?
ਮੈਂ ਤੁਹਾਨੂੰ ਇੱਕੋ ਗੱਲ ਕਹਿ ਤੀ ਵੀ ਪਿਆਰ ਨਾਲ ਬੇਨਤੀ ਕਰਦਾ ਬੇਟਾ ਕਿ ਤੁਸੀਂ ਜੋ ਗੱਲ ਕਹਾਉਣੀ ਚਾਹੁੰਦੇ ਹੋ ਗਲਤ ਹੈ।
ਪਰ ਭੂੰਦੜ ਸਾਹਿਬ, ਭਰਤੀ ਪ੍ਰਕਿਰਿਆ ਦਾ ਕੀ ਹੋਏਗਾ? ਜਿਹੜਾ ਉਹ ਕਹਿ ਰਹੇ ਨੇ ਕਿ ਜਿਹੜਾ ਅਕਾਲੀ ਦਲ ਭਰਤੀ ਪ੍ਰਕਿਰਿਆ ਚਲਾ ਰਿਹਾ ਉਹ ਠੀਕ ਨਹੀਂ, ਉਹ ਕਹਿੰਦੇ ਨੇ।
ਮੈਨੂੰ ਮਿਲਣ ਆਉਣਾ ਸੀ, ਆ ਗਏ।
ਨਹੀਂ, ਪਰ ਉਹਨਾਂ ਨੇ ਤੁਹਾਨੂੰ ਮੀਟਿੰਗ ਦੇ ਵਿੱਚ ਬੁਲਾਇਆ ਸੀ ਜੀ ਅੱਜ ਦੇ ਲਈ।
ਮੈਂ ਮੀਟਿੰਗ ਦਾ ਮੈਂਬਰ ਨਹੀਂ, ਮੀਟਿੰਗ ਦਾ ਮੈਂਬਰ ਨਹੀਂ ਮੈਂ।
ਨਹੀਂ, ਪਰ ਅਕਾਲੀ ਦਲ ਦੇ
ਸਪੈਸ਼ਲ ਬੁਲਾਇਆ ਗਿਆ ਸੀਗਾ ਜੀ।
ਨਹੀਂ, ਜਿਹੜਾ ਤੁਹਾਡੇ ਸਵਾਲ ਹੈ, ਇਹ ਸਵਾਲ ਹੀ ਗਲਤ ਹੈ ਤੁਸੀਂ ਕਰ ਰਹੇ ਹੋ। ਤੁਹਾਨੂੰ ਪਹਿਲਾਂ ਜਵਾਬ ਦਿੱਤਾ ਕਿ ਮੈਨੂੰ ਮਿਲਣ ਆਏ ਸੀ, ਮੈਂ ਮਿਲ ਲਿਆ, ਜੀ ਆਇਆਂ ਨੂੰ ਕਿਹਾ, ਪਿਆਰ ਨਾਲ ਤੋਰਿਆ, ਚਾਹ ਪਾਣੀ ਪੀਤਾ।
ਪਰ ਵਡਾਲਾ ਹੁਣੇ ਨਾਲ ਸੀ, ਕੋਈ ਲੱਗਦਾ
ਕੋਈ ਨਹੀਂ, ਵਡਾਲਾ ਸਾਹਿਬ ਸਾਡਾ ਬੱਚਾ ਹੈ, ਉਹਦਾ ਪਿਤਾ ਜੀ ਸਾਡੇ ਭਰਾ ਸੀ ਵੱਡੇ।
ਭੂੰਦੜ ਸਾਹਿਬ, ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਭੂੰਦੜ ਸਾਹਿਬ ਨੂੰ ਬੁਲਾਇਆ ਜਾਏਗਾ, ਬੁਲਾਇਆ ਵੀ ਸੀ ਪਰ ਤੁਸੀਂ ਨਹੀਂ ਗਏ।
ਜਿਹੜੀ ਅਕਾਲ ਤਖਤ ਦੀ ਕਮੇਟੀ ਬਣਾਈ ਹੈ,
ਤੁਹਾਨੂੰ ਸਾਰੇ ਕੁਐਸਚਨ ਕਰਨ ਦਾ ਹੱਕ ਹੈ, ਲੇਕਿਨ ਤੁਹਾਡੇ ਕੁਐਸਚਨ ਗਲਤ ਹੈ, ਮੈਂ ਇਹਦਾ ਆਨਸਰ ਨਹੀਂ ਦੇਣਾ ਬਸ।
ਨਹੀਂ, ਪਰ ਉਹ ਕਮੇਟੀ ਨੇ ਬੁਲਾਇਆ ਵੀ, ਉਹ ਤੁਹਾਨੂੰ ਬੁਲਾ ਸਕਦੇ ਸੀ ਜਾਂ ਨਹੀਂ ਬੁਲਾ ਸਕਦੇ ਸੀ ਜੀ?
ਮੈਂ ਤੁਹਾਨੂੰ ਇੱਕੋ ਗੱਲ ਕਹਿ ਤੀ ਵੀ ਪਿਆਰ ਨਾਲ ਬੇਨਤੀ ਕਰਦਾ ਬੇਟਾ ਕਿ ਤੁਸੀਂ ਜੋ ਗੱਲ ਕਹਾਉਣੀ ਚਾਹੁੰਦੇ ਹੋ ਉਹ ਗਲਤ ਹੈ।
ਪਰ ਭੂੰਦੜ ਸਾਹਿਬ, ਭਰਤੀ ਪ੍ਰਕਿਰਿਆ ਦਾ ਕੀ ਹੋਏਗਾ? ਜਿਹੜਾ ਉਹ ਕਹਿ ਰਹੇ ਨੇ ਕਿ ਜਿਹੜਾ ਅਕਾਲੀ ਦਲ ਭਰਤੀ ਪ੍ਰਕਿਰਿਆ ਚਲਾ ਰਿਹਾ ਉਹ ਠੀਕ ਨਹੀਂ, ਉਹ ਕਹਿੰਦੇ ਨੇ।